ਪੰਜਾਬ ਦੀ ਅਮਨਦੀਪ ਕੌਰ ਕਾਂਸਟੇਬਲ ਮਹਿਲਾ ਨੇ ਅਮਨ ਅਤੇ ਸ਼ਾਂਤੀ ਦੇ ਕਾਨੂੰਨ ਦੇ ਰਖਵਾਲੇ ਮੰਨੇ ਜਾਣ ਵਾਲੇ ਕਾਨੂੰਨ ਦੀਆਂ ਧੱਜੀਆਂ ਉਦੋਂ ਉਡਾ ਕੇ ਰੱਖ ਦਿੱਤੀਆਂ, ਜਦੋਂ ਉਸ ਦੇ ਕੋਲੋਂ ਤਕਰੀਬਨ ਸਤਾਰਾਂ ਗ੍ਰਾਮ ਹੈਰੋਇਨ ਪੁਲਿਸ ਨੇ ਬਰਾਮਦ ਕੀਤੀ ਅਤੇ ਨਾਲ ਦੀ ਨਾਲ ਹੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ, ਜਿਸ ਤੋਂ ਬਾਅਦ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਪਰ ਇਹ ਪੂਰੇ ਪੰਜਾਬ ਨੂੰ ਹੈਰਾਨ ਕਰਕੇ ਰੱਖ ਦੇਣ ਵਾਲੀ ਖਬਰ ਹਾਈਲਾਈਟ ਉਦੋਂ ਬਣ ਗਈ, ਜਦੋਂ ਲੋਕਾਂ ਦੇ ਵਿੱਚ ਇਸ ਦੀਆਂ ਕੁਝ ਵੀਡੀਓ ਵਾਇਰਲ ਹੁੰਦੀਆਂ ਨੇ, ਜਿਵੇਂ ਕਿ ਅਕਸਰ ਹੀ ਅਮਨਦੀਪ ਕੌਰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਇੱਦਾਂ ਦੇ ਗਾਣੇ ਲਾ ਕੇ ਵੀਡੀਓ ਪਾਉਂਦੀ ਰਹਿੰਦੀ ਸੀ ਕਿ ਤੂੰ ਆਖੇਂ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀਏ। ਇੱਥੇ ਸਵਾਲ ਇੱਕ ਇਹ ਵੀ ਵੱਡਾ ਆਉਂਦਾ ਹੈ ਕਿ ਹੁਣ ਅਮਨਦੀਪ ਦੇ ਤਕਰੀਬਨ ਕਰੋੜਾਂ ਰੁਪਏ ਦੇ ਘਰ ਦੇ ਉੱਤੇ ਵੀ ਬੁਲਡੋਜ਼ਰ ਚਲਾਇਆ ਜਾਵੇਗਾ ਸੀਐਮ ਮਾਨ ਦੇ ਵੱਲੋਂ, ਜਾਂ ਫਿਰ ਬੁਲਡੋਜ਼ਰ ਕਾਰਵਾਈ ਸਿਰਫ ਮਾੜੇ ਮੋਟੇ ਦੇ ਤਸਕਰਾਂ ਦੇ ਲਈ ਸੀ? ਬਾਕੀ ਤੁਸੀਂ ਆਪਣੀ ਰਾਏ ਕਮੈਂਟ ਕਰਕੇ ਦੱਸ ਸਕਦੇ ਜੇ ਕਿ ਸੀਐਮ ਮਾਨ ਨੂੰ ਇਸ ਦੀ ਕਰੋੜਾਂ ਦੀ ਕੋਠੀ ਉੱਤੇ ਬੁਲਡੋਜ਼ਰ ਚਲਾਉਣਾ ਚਾਹੀਦਾ ਹੈ। ਬਾਕੀ ਜਾਣਕਾਰੀ ਵਧੀਆ ਲੱਗੀ ਹੋਵੇ ਤੇ ਵੀਡੀਓ।